ਆਪ ਜੀ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਭੂਆ ਜੀ ਅੱਜ ਸਾਡੇ ਕੋਲ ਪਿੰਡ ਆਏ ਨੇ। ਆਪ ਜੀ ਨੂੰ ਭੂਆ ਨਾਲ ਮਿਲਾਉਂਦੇ ਹਾਂ।
ਸਤਿ ਸ੍ਰੀ ਅਕਾਲ ਜੀ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਅਸੀਂ ਵੀ ਚੜ੍ਹਦੀ ਕਲਾ 'ਚ, ਪਰਮਾਤਮਾ ਤੰਦਰੁਸਤੀਆਂ ਦੇਵੇ। ਵਾਹਿਗੁਰੂ ਸਤਿਨਾਮ।
ਭੂਆ ਜੀ, ਅੱਜ ਤੁਹਾਡੇ ਤੋਂ ਪੁੱਛਾਂਗੇ, ਹੁਣ ਦੇ ਵਿਆਹ 'ਤੇ ਤੁਹਾਡੇ ਟਾਈਮ ਦੇ ਵਿਆਹ ਰੀਤੀ ਰਿਵਾਜਾਂ ਵਿੱਚ ਕੀ ਫਰਕ ਸੀ?
ਅੱਜ ਦੇ ਪੁਰਾਣੇ ਸਾਡੇ ਵੇਲੇ ਜਿਹੜੇ ਵਿਆਹ ਹੁੰਦੇ ਸੀ ਤੇ ਜਿਹੜੇ ਅੱਜ ਦਾ ਟਾਈਮ ਹੈ, ਹਨਾ, ਤੇ ਉਦੋਂ ਬਹੁਤ ਵਧੀਆ ਵਿਆਹ ਹੁੰਦੇ ਸੀ। ਅੱਜ ਦੇ ਜ਼ਮਾਨੇ 'ਚ ਤੇ ਉਦੋਂ ਦੇ ਉਸ ਜ਼ਮਾਨੇ 'ਚ ਬਹੁਤ ਫਰਕ ਜ਼ਿਆਦਾ ਸੀ।
ਹਾਂਜੀ।
ਕਿਉਂ ਉਦੋਂ ਵਿਆਹ ਹੁੰਦੇ ਸੀ, ਇਸ ਤਰ੍ਹਾਂ ਹੁੰਦੇ ਸੀ ਵੀ ਪਹਿਲਾਂ ਦੋ ਦੋ ਮਹੀਨੇ ਵਿਆਹ ਪਹਿਲਾਂ ਪੱਕਾ ਕਰ ਲੈਂਦੇ ਸੀ।
ਹਾਂਜੀ।
ਤੇ ਜਿਵੇਂ ਆਪਣੇ ਕੱਚੇ ਘਰ ਹੁੰਦੇ ਸੀ, ਉਦੋਂ ਸਭ ਦੇ ਕੱਚੇ ਹੀ ਹੁੰਦੇ ਸੀ, ਕਿਸੇ ਵਿਰਲੇ ਦਾ ਹੀ ਪੱਕਾ ਹੁੰਦਾ ਸੀ।
ਹਾਂਜੀ। ਹਾਂਜੀ।
ਤੇ ਕੱਚੇ ਘਰਾਂ ਨੂੰ ਵੀ ਬਾਹਰੋਂ ਬੰਦਿਆਂ ਨੇ ਗੱਡਿਆਂ ਤੇ, ਬਲਦਾਂ ਵਾਲੇ ਗੱਡੇ ਹੁੰਦੇ ਸੀ, ਮਿੱਟੀ ਲਿਆ ਕੇ ਦੇਣੀ ਜਦੋਂ ਵਿਆਹ ਧਰ ਦੇਣਾ।
ਹਾਂਜੀ। ਹਾਂਜੀ।
ਮਿੱਟੀ ਲਿਆ ਕੇ ਫਿਰ ਉਹਨੂੰ ਘਾਣੀ ਮਾਰਨੀ, ਘਾਣੀ ਬੋਲਦੇ ਸੀ, ਤੂੜੀ ਤੇ ਮਿੱਟੀ ਰਲਾ ਕੇ ਵਿੱਚ ਪਾਣੀ ਪਾ ਕੇ ਤੇ ਬੰਦੇ ਘਾਣੀ ਮਾਰ ਕੇ ਦਿੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਜਾਂ ਆਪਾਂ ਜਿਹੜੇ ਕੰਮ ਵਾਲੇ ਮਜ਼ਦੂਰ ਰੱਖੇ ਹੁੰਦੇ ਸੀ, ਉਹ ਘਾਣੀ ਮਾਰ ਦਿੰਦੇ ਸੀ।
ਹਾਂਜੀ।
ਫਿਰ ਆਪਣੇ ਜਿੰਨਾ ਵੀ ਆਪਣਾ ਕੁਛ ਸ਼ਰੀਕਾ ਹੁੰਦਾ ਸੀ, ਦਰਾਣੀਆਂ ਜਠਾਣੀਆਂ, ਆਂਢ ਗੁਆਂਢ, ਤੇ ਸਾਰਿਆਂ ਨੇ ਇਕੱਠੇ ਹੋ ਕੇ ਛੱਤਾਂ ਲਿੰਬਣੀਆਂ, ਵਿਹੜੇ ਲਿੰਬਣੇ, ਚੌਂਕੇ ਬਣਾਉਣੇ, ਚੁੱਲ੍ਹੇ ਬਣਾਉਣੇ, ਸਾਰਾ ਲਿੰਬ ਪੋਚ ਕੇ ਫਿਰ ਉਹਦੇ 'ਤੇ ਗੋਹਾ ਮਿੱਟੀ ਫੇਰਨਾ।
ਹਾਂਜੀ। ਹਾਂਜੀ। ਹਾਂਜੀ।
ਵੀ ਆਪਾਂ ਮੱਝਾਂ ਦਾ ਗੋਹਾ ਪਾ ਕੇ ਮਿੱਟੀ 'ਚ ਉਹ ਫੇਰਨਾ ਥੱਲੇ ਥੜਿਆਂ 'ਤੇ, ਅੰਦਰਾਂ 'ਚ।
ਹਾਂਜੀ। ਹਾਂਜੀ।
ਤੇ ਫਿਰ ਕੰਧਾਂ 'ਤੇ ਥੋੜ੍ਹਾ ਥੋੜ੍ਹਾ ਪੋਚਾ ਫੇਰਨਾ, ਚਿੱਟਾ ਪੋਚਾ ਉਹਦੇ 'ਚ ਲਾਜਵਾਰ ਪਾ ਕੇ, ਚਿੱਟੀ ਮਿੱਟੀ ਹੁੰਦੀ ਸੀ, ਉਹਨੂੰ ਭਿਉਂ ਕੇ ਤੇ ਉਹਦੇ 'ਚ ਲਾਜਵਾਰ ਪਾ ਕੇ ਫਿਰ ਪੋਚਾ ਫੇਰਨਾ।
ਹਾਂਜੀ। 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 ਹਾਂਜੀ।
ਫਿਰ ਕਲੀ ਭਿਉਣੀ, ਕਲੀ ਭਿਉਂ ਕੇ ਤੇ ਫਿਰ ਫਿਰ ਆਪਦੇ ਸ਼ਰੀਕੇ ਕਬੀਲੇ ਨੂੰ ਇਕੱਠੇ ਕਰਕੇ ਬੀਬੀਆਂ ਭੈਣਾਂ ਨੂੰ ਫਿਰ ਬੂਟੇ ਪਾਉਣੇ ਕਲੀ ਨਾਲ, ਛੋਟੇ ਛੋਟੇ ਡੱਬਿਆਂ 'ਚ ਕਲੀ ਪਾ ਲੈਣੀ ਤੇ ਵਿੱਚ ਉਹ ਤੀਲੇ ਦੇ ਉੱਤੇ ਵਲੇਟ ਕੇ ਰੂੰ ਉਹਦਾ ਬੁਰਸ਼ ਬਣਾ ਲੈਣਾ।
ਹਾਂਜੀ। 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 ਹਾਂਜੀ।
ਤੇ ਉਹ ਉਹਦੇ ਨਾਲ ਬੂਟੇ ਪਾਉਣੇ ਬਹੁਤ ਸੋਹਣੇ ਲੱਗਦੇ ਸੀ।
ਅੱਛਾ ਜੀ।
ਘਰ ਬੜੇ ਫੱਬਦੇ ਸੀ, ਬੜੇ ਕੱਚੇ ਘਰ ਸੋਹਣੇ ਲੱਗਦੇ ਹੁੰਦੇ ਸੀ।
ਹਾਂਜੀ।
ਤੇ ਬੜੀ ਮਨ ਨੂੰ ਖੁਸ਼ੀ ਮਿਲਦੀ ਸੀ। ਫਿਰ ਸਾਰਾ ਕੰਮ ਇਹ ਕਰਕੇ ਫਿਰ ਬੀਬੀਆਂ ਨੇ ਇਕੱਠੀਆਂ ਹੋ ਕੇ ਦਾਲ ਦਲਣੀ, ਜਿਹੜੀ ਵਿਆਹਾਂ 'ਚ ਦਾਲਾਂ ਰਿੱਝਦੀਆਂ ਨੇ, ਆਪਾਂ ਪਾਠ ਕਰਾਉਣੇ ਆ ਪਹਿਲਾਂ ਵਿਆਹ ਤੋਂ, ਉੱਦਣ ਦਾਲ ਰਿੱਝਦੀ ਹੈ, ਫਿਰ ਵੀ ਰਿੱਝਦੀ।
ਅੱਛਾ ਜੀ। ਹਾਂਜੀ। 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 ਹਾਂਜੀ।
ਅੱਠ ਅੱਠ ਦਿਨ ਵਿਆਹ ਹੁੰਦੇ ਸੀ ਉਦੋਂ। ਵੀ ਇੱਕ ਦਿਨ 'ਚ ਵਿਆਹ, ਦੋ ਦਿਨਾਂ 'ਚ ਵਿਆਹ ਨਹੀਂ ਸੀ ਨਿਬੜਦਾ ਹੁੰਦਾ।
ਅੱਛਾ ਜੀ। ਹਾਂਜੀ।
ਅੱਠ ਅੱਠ ਦਿਨ ਵਿਆਹ ਹੁੰਦੇ ਸੀ ਪਹਿਲਾਂ।
ਹਾਂਜੀ।
ਤੇ ਉਹ ਫਿਰ ਇਕੱਠੀਆਂ ਹੋ ਕੇ ਸਾਰੀਆਂ ਬੀਬੀਆਂ ਭੈਣਾਂ ਨੇ ਦਾਲ ਦਲਣੀ ਚੱਕੀਆਂ 'ਤੇ ਘਰੇ, ਫਿਰ ਉਹਨਾਂ 'ਚੋਂ ਵੰਡ ਚੁਗਣੇ, ਛੰਡਣੀਆਂ, ਸਵਾਰਨੀਆਂ ਤੇ ਵਧੀਆ ਚੋਕ ਬਣਾ ਕੇ ਤੇ ਉਹਨਾਂ ਨੂੰ ਘੜਿਆਂ 'ਚ ਪਾ ਕੇ ਦਾਲ ਨੂੰ ਸਾਂਭ ਦੇਣਾ।
ਹਾਂਜੀ। ਹਾਂਜੀ।
ਤੇ ਫਿਰ ਵਿਆਹ ਦੀਆਂ ਤਿਆਰੀਆਂ ਘਰੇ ਸ਼ੁਰੂ ਹੋ ਜਾਣੀਆਂ। ਕੰਮ ਧੰਦੇ, ਬੁੜੀਆਂ ਨੇ ਗੀਤ ਕੱਢਣੇ, ਮਹੀਨਾ ਮਹੀਨਾ ਪਹਿਲਾਂ ਗੀਤ ਕੱਢਣੇ।
ਹਾਂਜੀ। ਹਾਂਜੀ।
ਰਾਤ ਦੇ ਲੱਗੇ ਸ਼ੁਰੂ ਹੁੰਦੇ ਅੱਠ ਨੌ ਵਜੇ ਤੋਂ ਤੇ ਚਾਰ ਵੱਜ ਜਾਂਦੇ ਸੀ ਤੜਕੇ ਦੇ ਗੀਤ ਕੱਢਦਿਆਂ ਨੂੰ।
ਹਾਂਜੀ।
ਤੇ
ਕਿੰਨੇ ਦਿਨ ਭੂਆ ਜੀ ਗੀਤ ਚੱਲਦੇ ਹੁੰਦੇ ਸੀ ਉਸ?
ਗੀਤ ਮਹੀਨਾ ਮਹੀਨਾ ਪਹਿਲਾਂ ਚੱਲਦੇ ਸੀ।
ਅੱਛਾ ਜੀ।
ਹਾਂ, ਮਹੀਨਾ ਮਹੀਨਾ ਗੀਤ ਕੱਢਣੇ ਤੇ ਸਾਰੇ ਪਿੰਡ 'ਚ ਸੱਦਾ ਦੇ ਕੇ ਆਉਣਾ।
ਹਾਂਜੀ।
ਫਿਰ ਬੀਬੀਆਂ ਨੂੰ ਜਾਣ ਲੱਗਿਆਂ ਨੂੰ ਗੁੜ ਵੰਡਣਾ, ਰਾਤ ਨੂੰ ਗੁੜ ਦੇਣਾ, ਰੋਜ਼ ਗੁੜ ਦੇਣਾ ਰਾਤ ਨੂੰ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਫੇਰ ਉਸ ਤੋਂ ਬਾਅਦ ਗੀਤ ਕੱਢ ਕੇ ਤੇ ਫਿਰ ਵਿਆਹ ਸ਼ੁਰੂ ਹੋ ਜਾਣਾ।
ਹਾਂਜੀ।
ਨੱਚਣਾ ਕੁੱਦਣਾ ਸਾਰਾ ਕੁਝ ਹੁੰਦਾ ਸੀ, ਬਹੁਤ ਨਜ਼ਾਰਾ ਆਉਂਦਾ ਸੀ। ਅੱਠ ਅੱਠ ਦਿਨ ਮੇਲ ਪਹਿਲਾਂ ਆ ਜਾਣਾ।
ਹਾਂਜੀ।
ਨਾਨਕੇ, ਦਾਦਕੇ, ਮਾਸੀਆਂ, ਭੂਆ ਸਾਰਿਆਂ ਨੇ ਇਕੱਠੇ ਹੋ ਜਾਣਾ ਤੇ ਬਹੁਤ ਨਜ਼ਾਰਾ ਵਿਆਹ ਦਾ ਆਉਂਦਾ ਸੀ, ਬਹੁਤ ਸੋਹਣਾ ਵਿਆਹ ਹੁੰਦਾ ਸੀ। ਹੁਣ ਅੱਜ ਦੇ ਟਾਈਮ ਤਾਂ ਜਿਹਦੇ ਘਰੇ ਵਿਆਹ ਹੈ ਉਹਨੂੰ ਪਤਾ ਹੈ, ਦੂਜੇ ਨੂੰ ਪਤਾ ਹੀ ਨਹੀਂ ਗਾ ਵੀ ਵਿਆਹ ਆਪਣੇ ਘਰੇ ਆ ਕਿ ਗੁਆਂਢੀਆਂ ਦੇ ਘਰੇ ਆ, ਹਨਾ।
ਹਾਂਜੀ। ਹਾਂਜੀ।
ਅੱਜ ਕੱਲ੍ਹ ਤਾਂ ਬਸ ਦੋ ਘੰਟਿਆਂ ਦਾ ਵਿਆਹ ਹੈ, ਜਾਓ ਪੈਲਸ 'ਚ ਤੇ ਵੇਖ ਕੇ ਰੋਟੀ ਪਾਣੀ ਖਾ ਕੇ ਦੇ ਕੇ ਸ਼ਗਨ ਤੇ ਚਲੋ ਘਰੇ ਘਰੇ।
ਹਾਂਜੀ।
ਅੱਜ ਕੱਲ੍ਹ ਤਾਂ ਇਹ ਟਾਈਮ ਆ ਗਿਆ।
ਹਾਂਜੀ।
ਚਲੋ ਜਿਵੇਂ ਹੁਣ ਜ਼ਮਾਨੇ ਦੇ ਹਿਸਾਬ ਤੇ ਦੁਨੀਆ ਬਦਲ ਗਈ, ਪਰ ਪਹਿਲੇ ਜਿਹੜੇ ਜ਼ਮਾਨੇ ਸੀ ਨਾ ਬਹੁਤ ਵਧੀਆ, ਬਹੁਤ ਵਧੀਆ ਸੀ ਪਹਿਲਾਂ ਜ਼ਮਾਨੇ।
ਹਾਂਜੀ। ਹਾਂਜੀ।
ਹੁਣ ਹੁਣ ਉਹ ਅੱਗੇ ਵਾਲੇ ਜ਼ਮਾਨੇ ਨਹੀਂ ਰਹਿ ਗਏ ਨਾ।
ਹਾਂਜੀ।
ਤੇ ਇੰਨਾ ਵਧੀਆ ਸੋਹਣਾ ਵਿਆਹ ਹੁੰਦਾ ਸੀ, ਬਹੁਤ ਨਜ਼ਾਰਾ ਆਉਂਦਾ ਸੀ। ਤੇ ਹੁਣ ਤਾਂ ਬਹੁਤ ਫਰਕ ਪੈ ਗਿਆ ਇਸ ਟਾਈਮ 'ਚ ਤਾਂ। ਨੱਚਣਾ ਗਾਉਣਾ, ਵਿਆਹਾਂ 'ਤੇ ਜਾਣਾ ਬਹੁਤ ਵਧੀਆ ਲੱਗਦਾ ਸੀ।
ਹਾਂਜੀ।
ਛੋਲੇ ਵੀ ਘਰ ਦੇ ਹੁੰਦੇ ਸੀ ਉਦੋਂ।
ਹਾਂਜੀ।
ਜਿਹੜੇ ਇੰਨੇ ਇੰਨੀ ਦਾਲ ਦਲਣੀ, ਮੈਨੂੰ ਚੇਤਾ ਹੈ ਵੀ ਸਾਡੇ ਬਰਾਨ 'ਚ ਛੋਲੇ, ਬਰਾਨੀ ਜਦੋਂ ਮੀਂਹ ਪੈਂਦਾ ਸੀ ਉਦੋਂ ਛੋਲੇ ਬੀਜਦੇ ਸੀ, ਇਸ ਮਹੀਨੇ 'ਚ ਬੀਜੀਂਦੇ ਸੀ।
ਹਾਂਜੀ। ਹਾਂਜੀ।
ਅੱਸੂ ਦੇ ਇਹ ਨੌਵੇਂ ਮਹੀਨੇ ਦੇ ਅੱਧ ਦੇ ਵਿੱਚ ਜਾ ਕੇ ਛੋਲੇ ਬੀਜਣੇ।
ਹਾਂਜੀ।
ਤੇ ਚੇਤਾ ਹੈ ਮੈਨੂੰ ਗੱਡਿਆਂ ਬਲਦਾਂ ਤੇ ਗੱਡੇ ਭਰ ਭਰ ਕੇ ਛੋਲੇ ਲਿਆਉਣੇ ਘਰੇ।
ਹਾਂਜੀ।
ਉਹਨਾਂ ਨਾਲ ਫਿਰ ਟੋਕਰਿਆਂ ਤੇ ਬੰਨ੍ਹ ਕੇ ਪੱਲੀਆਂ ਤੇ ਉਹਨਾਂ ਨੂੰ ਲਾਹੁਣਾ ਬੁੜੀਆਂ ਬੰਦਿਆਂ ਨੇ।
ਹਾਂਜੀ।
ਅੰਦਰਾਂ 'ਚ ਲਿਆ ਲਿਆ ਕੇ ਸੁੱਟਣੇ ਛੋਲੇ, ਤੇ ਅੰਦਰ ਭਰੇ ਹੁੰਦੇ ਸੀ ਛੋਲਿਆਂ ਨਾਲ।
ਹਾਂਜੀ।
ਤੇ ਹੁਣ ਤਾਂ ਨਾ ਕੋਈ ਉਹ ਗੱਲਾਂ ਰਹਿ ਗਈਆਂ ਨੇ, ਨਾ ਕੋਈ ਫਸਲਾਂ ਰਹਿ ਗਈਆਂ, ਹੁਣ ਤਾਂ ਸਾਰਾ ਰਿਵਾਜ ਹੀ ਬਦਲ ਗਏ ਸਾਰੇ, ਉਹ ਟਾਈਮ ਹੀ ਨਹੀਂ ਰਹਿ ਗਿਆ ਹੁਣ ਤਾਂ।
ਉਸ ਟਾਈਮ ਭੂਆ ਜਾਗੋ ਕਿਤਨਾ ਕੱਢੀ ਜਾਂਦੀ ਸੀਗੀ?
ਜਾਗੋ ਤੇ ਐਵੇਂ ਕੱਢਦੇ ਸੀ, ਉਦੋਂ ਹੁੰਦੀ ਸੀ ਪਿੱਤਲ ਦੀ ਗਾਗਰ।
ਹਾਂਜੀ।
ਪਿੱਤਲ ਦੀ ਗਾਗਰ ਤੇ ਆਟੇ ਦੇ ਦੀਵੇ ਬਣਾਈਦੇ ਸੀ।
ਅੱਛਾ ਜੀ।
ਆਟੇ ਦੇ ਦੀਵੇ ਬਣਾ ਕੇ ਚਾਰ ਚਫੇਰੇ ਲਾ ਕੇ ਉਹਦੇ ਵੱਖੀਆਂ ਤੇ ਤੇ ਉੱਤੇ ਮੂੰਹ ਤੇ ਤੇ ਦੀਵਿਆਂ ਦੇ ਵਿੱਚ ਤੇਲ ਪਾ ਕੇ ਤੇ ਫਿਰ ਉਹ ਚੁੱਕਦੀਆਂ ਸੀ ਸਿਰ ਤੇ।
ਹਾਂਜੀ। ਹਾਂਜੀ।
ਤੇ ਇਸ ਤਰ੍ਹਾਂ ਗਲੀਆਂ ਦੇ ਵਿੱਚ ਘਰਾਂ 'ਚ ਜਾਣਾ, ਰਾਹ 'ਚ ਨੱਚਣਾ ਕੁੱਦਣਾ।
ਹਾਂਜੀ।
ਉਦੋਂ ਜਾਗੋ ਪਿੱਤਲ ਦੀ ਬਣਾਉਂਦੇ ਹੁੰਦੇ ਸੀ। ਹੁਣ ਤਾਂ ਬਣੀ ਬਣਾਈ ਜਾਗੋ ਆਉਂਦੀ, ਨਕਲੀ ਜਾਗੋ ਆਉਂਦੀ।
ਹਾਂਜੀ।
ਉਦੋਂ ਸਾਰਾ ਕੁਝ ਰੀਅਲ ਹੁੰਦਾ ਸੀ।
ਹਾਂਜੀ।
ਹਨਾ, ਉਦੋਂ ਨਕਲੀ ਕੁਛ ਨਹੀਂ ਸੀ ਹੁੰਦਾ।
ਹਾਂਜੀ।
ਤੇ ਹੁਣ ਜਿਵੇਂ ਰਿਵਾਜ ਜ਼ਮਾਨਾ ਬਦਲ ਗਿਆ, ਹੁਣ ਉਹ ਟਾਈਮ ਨਹੀਂ ਰਹਿ ਗਿਆ।
ਹਾਂਜੀ।
ਰਿਵਾਜ ਦੇ ਹਿਸਾਬ ਤੇ ਸਾਰਿਆਂ ਨੂੰ, ਸਾਡੇ ਵਰਗਿਆਂ ਨੂੰ ਵੀ ਹੁਣ ਬਦਲਣਾ ਪੈਂਦਾ।
ਹਾਂਜੀ।
ਉਹ ਟਾਈਮ ਨਹੀਂ ਹੁਣ ਰਹਿ ਗਏ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਉਮੀਦ ਕਰਦੇ ਹਾਂ ਆਪ ਨੂੰ ਸਾਡੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਵੀਡੀਓ ਤੇ ਕਮੈਂਟ ਕਰੋ।
ਹਾਂਜੀ, ਤੁਸੀਂ ਦੂਜਾ ਸਾਡਾ ਹੌਸਲਾ ਵਧਾਉਣਾ ਹੈ, ਤੁਸੀਂ ਸਾਨੂੰ ਵੱਧ ਤੋਂ ਵੱਧ ਦਿਓ ਆਪਦਾ ਸਹਿਯੋਗ, ਤੁਹਾਡੇ ਸਹਿਯੋਗ ਦੀ ਲੋੜ ਹੈ ਸਾਨੂੰ।
ਧੰਨਵਾਦ ਜੀ। ਹਾਂਜੀ। ਹਾਂਜੀ।
ਹਨਾ?